Prarthna Bhawan Church Ministry ਵੱਲੋਂ ਵੱਡੇ ਦਿਨ ਦਾ ਸ਼ਾਨਦਾਰ ਮਸੀਹ ਸੰਮੇਲਨ। Prarthna Bhawan Church Ministry ਵੱਲੋਂ ਵੱਡੇ ਦਿਨ ਦੇ ਉਪਲੱਖ ਵਿੱਚ ਇੱਕ ਬਹੁਤ ਵੱਡਾ ਅਤੇ ਧੂਮਧਾਮ ਭਰਪੂਰ ਮਸੀਹ ਸੰਮੇਲਨ ਕਰਵਾਇਆ ਗਿਆ। ਇਸ ਸੰਮੇਲਨ ਵਿੱਚ ਵੱਖ-ਵੱਖ ਮਸੀਹੀ ਗੋਸਪਲ ਸਿੰਗਰਾਂ ਨੇ ਹਾਜ਼ਰੀ ਲਗਾ ਕੇ ਪ੍ਰਭੂ ਦੀ ਮਹਿਮਾ ਅਤੇ ਅਰਾਧਨਾ ਕੀਤੀ ਅਤੇ ਸੁਨੇਹਾ ਲੋਕਾਂ ਦੇ ਸਾਹਮਣੇ ਪ੍ਰਸਤੁਤ ਕੀਤਾ। ਇਸ ਮਹਾਨ ਇਕੱਤਰਤਾ ਦੇ ਦੌਰਾਨ ਪੰਜਾਬ ਕ੍ਰਿਸਚਨ ਯੂਥ ਫੈਲੋਸ਼ਿਪ ਦੇ ਪੰਜਾਬ ਪ੍ਰਧਾਨ ਮਿਸਟਰ ਸ਼ਬਾਸ਼ ਥੋਬਾ ਜੀ ਆਪਣੀ ਪੂਰੀ ਟੀਮ ਸਮੇਤ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਰਾਹੁਲ ਲੁਧਿਆਣਾ ਜੀ, ਜ਼ਿਲ੍ਹਾ ਪ੍ਰਧਾਨ, ਸੇਵਕ ਸਿੱਧੂ ਸਾਹਿਬ, ਮਾਲਵਾ ਜ਼ੋਨ ਪ੍ਰਧਾਨ ਅਤੇ ਇਲਾਕੇ ਦੇ ਕਈ ਮਾਣਯੋਗ ਪਾਸਟਰਾਂ ਨੇ ਹਾਜ਼ਰੀ ਭਰੀ। ਸੰਗਤਾਂ ਵੱਲੋਂ ਵੀ ਬੇਹੱਦ ਭਾਰੀ ਸੰਖਿਆ ਵਿੱਚ ਪਹੁੰਚ ਕਰਕੇ ਇਸ ਵੱਡੇ ਦਿਨ ਦੀ ਸਭਾ ਨੂੰ ਰੌਣਕ ਬਖਸ਼ੀ ਗਈ। ਬੱਚਿਆਂ ਨੇ ਵੀ ਯਿਸੂ ਮਸੀਹ ਦੀ ਮਹਿਮਾ ਗਾਇਨ ਕਰਕੇ ਸਭਾ ਦਾ ਮਨ ਮੋਹ ਲਿਆ। ਇਸ ਮੌਕੇ ਪੰਜਾਬ ਕ੍ਰਿਸਚਨ ਯੂਥ ਫੈਲੋਸ਼ਿਪ ਵੱਲੋਂ ਸੀਨੀਅਰ ਪਾਸਟਰ ਪ੍ਰੇਮ ਜੀ ਦਾ ਸਨਮਾਨ ਕੀਤਾ ਗਿਆ। ਉਹਨਾਂ ਦੇ ਨਾਲ ਪਾਸਟਰ ਸ਼ਾਮ ਲਾਲ ਜੀ ਨੂੰ ਵੀ ਸਨਮਾਨਿਤ ਕੀਤਾ ਗਿਆ। ਫੈਲੋਸ਼ਿਪ ਦੇ ਸੰਸਥਾਪਕ ਸਰਬਜੀਤ ਰਾਜ ਅਤੇ ਸ਼ੁਬਾਜ ਸੂਬਾ ਪੀਟਰ ਚੀਦਾ ਨੇ ਕਿਹਾ ਕਿ ਪੰਜਾਬ ਕ੍ਰਿਸਚਨ ਯੂਥ ਫੈਲੋਸ਼ਿਪ ਭਵਿੱਖ ਵਿੱਚ ਵੀ ਮਸੀਹ ਭਾਈਚਾਰੇ ਦੀ ਸੇਵਾ, ਏਕਤਾ ਅਤੇ ਉਤਥਾਨ ਲਈ ਹੋਰ ਵੀ ਵੱਧ ਚੜ੍ਹ ਕੇ ਕੰਮ ਕਰਦੀ ਰਹੇਗੀ। ਇਹ ਯੂਥ ਸੰਸਥਾ ਹਮੇਸ਼ਾ ਹੀ ਰਾਸ਼ਟਰ ਦੇ ਨੇਤਾਵਾਂ, ਪਾਸਟਰਾਂ ਅਤੇ ਮਸੀਹ ਭਾਈਚਾਰੇ ਦੇ ਨਾਲ ਖੜ੍ਹੀ ਰਹੇਗੀ ਅਤੇ ਪਰਮੇਸ਼ਵਰ ਦੇ ਕੰਮ ਨੂੰ ਅੱਗੇ ਵਧਾਉਣ ਲਈ ਸਮਰਪਿਤ ਰਹੇਗੀ।
ਭਾਈ ਸਾਹਿਬ ਨੂੰ ਜੈ ਮਸੀਹ ਦੀ। ਭਾਜੀ, ਤੁਸੀਂ ਅੱਜ ਇਸ ਇੱਥੇ ਮੀਟਿੰਗ 'ਚ ਲੱਖੋਕੇ ਬਹਿਰਾਮ ਚ ਆਏ, ਤੁਹਾਡਾ ਇੱਥੇ ਆਉਣ ਦਾ ਖਾਸ ਮਕਸਦ ਕੀ ਹੈ ਜੀ ਆਪਣਾ?
ਜੀ, ਅੱਜ ਜਿਹੜਾ ਵਾ ਅਸੀਂ ਇੱਕ ਜੋ ਉਪਰਾਲਾ ਸ਼ੁਰੂ ਕੀਤਾ ਵਾ ਪੰਜਾਬ ਕ੍ਰਿਸਚੀਅਨ ਯੂਥ ਫੈਲੋਸ਼ਿਪ ਵੱਲੋਂ, ਸਾਡੇ ਬਹੁਤ ਹੀ ਸਤਿਕਾਰਯੋਗ ਸਰਬਜੀਤ ਰਾਜ ਜੀ ਦੇ ਸਦਕਾ ਉਹਨਾਂ ਨੇ ਜੋ ਇੱਕ ਸੋਚ ਸੋਚੀ ਹੈ ਕਿ ਜਿੰਨੇ ਵੀ ਖੁਦਾ ਦੇ ਦਾਸ ਨੇ, ਜਿਨ੍ਹਾਂ ਨੂੰ 25 ਸਾਲ ਤੋਂ ਉੱਪਰ ਜਿਹੜੇ ਆ ਸੇਵਾ ਕਰਦੇ ਹੋ ਗਏ ਆ, ਉਹਨਾਂ ਦੇ ਵਾਸਤੇ ਪੰਜਾਬ ਕ੍ਰਿਸਚੀਅਨ ਯੂਥ ਫੈਲੋਸ਼ਿਪ ਉਹਨਾਂ ਸਾਡੇ ਖੁਦਾ ਦੇ ਦਾਸਾਂ ਦੇ ਕੋਲ ਜਾ ਕੇ ਔਰ ਉਹਨਾਂ ਨੂੰ ਇੱਕ ਸਾਡੇ ਵੱਲੋਂ ਸਨਮਾਨਿਤ ਕੀਤਾ ਜਾਵੇਗਾ, ਉਹਨਾਂ ਦੀ ਮਦਦ ਕੀਤੀ ਜਾਵੇਗੀ ਕਿ ਪਰਮੇਸ਼ਰ ਉਹਨਾਂ ਨੂੰ ਇਸੇ ਤਰ੍ਹਾਂ ਹੀ ਆਪਣੇ ਲੋਕਾਂ ਦੀ ਸੇਵਾ ਦੇ ਲਈ ਜੋ ਸੇਵਾ ਕਰ ਰਹੇ ਨੇ, ਹੋਰ ਵੀ ਵੱਧ ਚੜ੍ਹ ਕੇ ਸੇਵਾ ਕਰਨ ਔਰ ਉਹਨਾਂ ਦੇ ਜ਼ਰੀਏ ਬਹੁਤ ਸਾਰੇ ਖੁਦਾ ਦੇ ਵੱਡੇ ਵੱਡੇ ਕੰਮ ਹੋਣ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਇਹ ਜੋ ਮਾਨ ਸਨਮਾਨ ਹੈ, ਇਹ ਇੱਕ ਬਹੁਤ ਕੋਈ ਵੱਡੀ ਉਹ ਨਹੀਂ ਆ, ਪਰ ਸਾਡਾ ਇੱਕ ਫਰਜ਼ ਬਣਦਾ ਜੋ ਸਾਡੀ ਇੱਕ ਐਸੋਸੀਏਸ਼ਨ ਨੇ, ਜੋ ਫੈਲੋਸ਼ਿਪ ਨੇ ਜੋ ਸੋਚਿਆ ਵਾ ਕਿ ਇਹ ਜਿੰਨੇ ਵੀ ਖੁਦਾ ਦੇ ਦਾਸ ਨੇ, ਜਿਨ੍ਹਾਂ ਨੂੰ 25 ਸਾਲ ਤੋਂ ਉੱਪਰ ਹੋ ਕੇ ਸੇਵਾ ਕਰਦੇ ਹੋਏ, ਉਹਨਾਂ ਨੂੰ ਜਾ ਕੇ ਉਹਨਾਂ ਨੂੰ ਸਨਮਾਨਿਤ ਕਰਨਾ ਔਰ ਉਹਨਾਂ ਨੂੰ ਅੱਗੇ ਹੋਰ ਖੁਦਾ ਜਿਹੜਾ ਵਾ ਆਪਣੀ ਸੇਵਾ ਦੇ ਵਿੱਚ ਇਸਤੇਮਾਲ ਕਰਨਾ। ਔਰ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਵਾ ਉਹ ਫਿਰੋਜ਼ਪੁਰ ਦੀ ਧਰਤੀ ਤੋਂ ਜਿਹੜੀ ਆ ਪਾਸਟਰ ਪ੍ਰੇਮ ਜੀ ਹੁਣਾਂ ਤੋਂ ਸ਼ੁਰੂਆਤ ਹੋਈ ਆ ਔਰ ਇਸੇ ਤਰ੍ਹਾਂ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਜਿੰਨੇ ਵੀ ਸਾਡੇ ਫੈਲੋਸ਼ਿਪ ਦੇ ਮੈਂਬਰ ਨੇ, ਉਹ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਨੇ ਔਰ ਉਹ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਜਿਹੜੇ ਖੁਦਾ ਦੇ ਦਾਸ ਜਿਨ੍ਹਾਂ ਨੂੰ 25-25 ਸਾਲ ਤੋਂ ਉੱਪਰ ਹੋ ਗਏ ਸੇਵਾ ਕਰਦੇ, ਉਹਨਾਂ ਨੂੰ ਜਾ ਕੇ ਸਨਮਾਨਿਤ ਕਰਨਗੇ। ਔਰ ਅੱਜ ਵੀ ਵਿਸ਼ੇਸ਼ ਤੌਰ ਤੇ ਮੇਰੇ ਨਾਲ ਮਾਝੇ ਦੇ ਜਿਹੜੇ ਸਾਡੇ ਇੰਚਾਰਜ ਨੇ ਪਾਸਟਰ ਸੇਵਕ ਸਿੱਧੂ ਜੀ, ਔਰ ਫਿਰੋਜ਼ਪੁਰ ਤੋਂ ਜਿਹੜੇ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਪਾਸਟਰ ਮੈਥਿਊ ਜੀ, ਜੋ ਕਿ ਜਿਨ੍ਹਾਂ ਨੂੰ ਪਾਸਟਰ ਯੂਥ ਪਾਸਟਰ ਵਿੰਗ ਦਾ ਜਿਹੜਾ ਅਸੀਂ ਪ੍ਰਧਾਨ ਇੱਥੇ ਸਥਾਪਿਤ ਕੀਤਾ ਹੈ, ਔਰ ਮੇਰੇ ਨਾਲ ਮੇਰੇ ਛੋਟੇ ਵੀਰ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਰਾਹੁਲ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਮੇਰੇ ਵੱਡੇ ਵੀਰ ਦਰਸ਼ਨ ਮਾਲ ਜੀ ਜਿਹੜੇ ਫੈਲੋਸ਼ਿਪ ਦੇ ਉਪ ਪ੍ਰਧਾਨ ਨੇ ਪੰਜਾਬ ਦੇ, ਬੰਟੀ ਨਿੱਜਰ ਜੀ ਜਿਹੜੇ ਸਾਡੇ ਯੂਥ ਦੇ ਆਗੂ ਨੇ, ਔਰ ਮੈਂ
vishwas masih tv ਤੇ ਚੈਨਲ ਤੇ ਬੜੀ।
ਔਰ ਮੈਂ ਵਿਸ਼ੇਸ਼ ਤੌਰ ਤੇ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹੀ ਦੱਸਣਾ ਚਾਹਨਾ ਕਿ ਜੋ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਵਾ, ਸਾਡੇ ਸਤਿਕਾਰਯੋਗ ਸਰਬਜੀਤ ਰਾਜ ਜੀ ਔਰ ਪੂਰੀ ਸਾਡੇ ਮੈਂਬਰ ਸਾਹਿਬਾਨਾਂ ਦੇ ਸਲਾਹ ਦੇ ਨਾਲ ਜੋ ਇਹ ਵਿਚਾਰ ਵਟਾਂਦਰਾ ਤੋਂ ਬਾਅਦ ਇੱਕ ਜਿਹੜਾ ਫੈਸਲਾ ਲਿਆ ਗਿਆ ਸੀਗਾ ਕਿ ਅਸੀਂ ਇਸ ਦੀ ਸ਼ੁਰੂਆਤ ਜਿਹੜੀ ਆ ਫਿਰੋਜ਼ਪੁਰ ਦੇ ਉੱਤੋਂ ਕਰਾਂਗੇ, ਕਿਉਂਕਿ ਪਾਸਟਰ ਪ੍ਰੇਮ ਜੀ ਜੋ ਪਿਛਲੇ 30-35 ਸਾਲ ਤੋਂ ਜਿਹੜੇ ਇਸ ਇਲਾਕੇ ਦੇ ਵਿੱਚ ਸੇਵਕਾਈ ਕਰ ਰਹੇ ਨੇ, ਅੱਜ ਇਸ ਜਗ੍ਹਾ ਤੋਂ ਅਸੀਂ ਜਿਹੜੀ ਉਸ ਚੀਜ਼ ਦੀ ਸ਼ੁਰੂਆਤ ਕੀਤੀ ਹੈ। ਧੰਨਵਾਦ।